ਲਾਸਟ ਟਾਈਮ ਜਿਸ ਦਿਨ ਸਾਡੇ ਤੋਂ ਦੂਰ ਜਾਂਦੀ ਹੈ ਬੇਟੀ ਸਾਡੀ, ਉਸ ਦਿਨ ਉਹਨੇ ਦਾਦੀ ਦੇ ਹੱਥ ਦਾ ਸਵੈਟਰ ਜਿਹੜਾ ਪਾਇਆ ਸੀ ਬੁਣਿਆ ਹੋਇਆ, ਉਹ ਵੀ ਸਾਡੇ ਕੋਲ ਅਸੀਂ ਸਾਂਭਿਆ ਹੋਇਆ। ਅਸੀਂ ਕੋਈ ਵੀ ਕੱਪੜਾ ਕੋਈ ਨਾਲ ਨਹੀਂ ਦਫਨਾਇਆ ਨਹੀਂ ਹੈਗਾ।
ਮੈਨੂੰ ਇਹ ਹੀ ਕਿ ਜਿਸ ਤਰ੍ਹਾਂ ਦਾ ਬਾਹਰ ਮਾਹੌਲ ਆ, ਸਾਰੇ ਕਹਿੰਦੇ ਆ ਬੇਟੀਆਂ ਨੂੰ ਥੋੜ੍ਹਾ ਤੁਹਾਨੂੰ ਪਤਾ ਨਹੀਂ ਸਹੀ ਸਮਝਦੇ ਕਿ ਚੱਲ ਇੱਕ ਬੇਟੀ ਹੋ ਗਈ ਹੈ, ਠੀਕ ਆ, ਅੱਗੇ ਬੇਟਾ ਹੋਊਗਾ। ਤੇ ਇਹ ਮੇਰੇ ਮਨ 'ਚ ਉਦੋਂ ਆਉਣ ਲੱਗ ਪਿਆ ਸੀ, ਪਰ ਬਾਅਦ 'ਚ ਜਦੋਂ ਮੈਂ ਆਪਣੀ ਬੇਟੀ ਨੂੰ ਹੱਥਾਂ 'ਚ ਲਿਆ, ਉਹਦਾ ਫੇਸ ਵੇਖਿਆ, ਮੈਂ ਸਾਰੀਆਂ ਗੱਲਾਂ ਭੁੱਲ ਗਈ ਹਾਂ ਕਿ ਉਹ ਕਿਊਟ ਹੀ ਬਹੁਤ ਸੀ।
ਅਸੀਂ ਸੋਚਦੇ ਸੀ ਕਿ ਜੇ ਬੇਟਾ ਹੋਇਆ ਤਾਂ ਗੁਰਬਾਜ ਨਾਮ ਰੱਖਾਂਗੇ, ਸ਼ਾਰਟ ਨੇਮ ਜਿਹਦਾ ਬਾਜ ਹੋ ਜਾਏਗਾ, ਤੇ ਬੇਟੀ ਹੋਈ ਤੇ ਉਹਦਾ ਨਾਮ ਕਿਸਮਤ ਕੌਰ ਰੱਖਾਂਗੇ ਕਿ ਉਹ ਸਾਡੀ ਕਿਸਮਤ ਬਣ ਕੇ ਆਏਗੀ। ਬੰਦੇ ਨੇ, ਮੇਲ ਨੇ ਨਹੀਂ ਕਿਸੇ ਨੇ ਕਿਹਾ, ਫੀਮੇਲ ਜਿਹੜੇ ਮੰਨ ਲਓ ਓਵਰੇਜ ਨੇ, ਉਹਨਾਂ ਨੇ ਜ਼ਰੂਰ ਬੋਲਿਆ ਸੀ ਕਿ ਰੱਬ ਜੀਅ ਦੇ ਦਿੰਦਾ, ਹੈ ਨਾ। ਤੇ ਮੈਂ ਸੋਚਦਾ, ਮੈਂ ਹਮੇਸ਼ਾ ਪਲਟ ਕੇ ਇਹੀ ਜਵਾਬ ਦਿੰਦਾ ਸੀ, ਇਹ ਵੀ ਤਾਂ ਜੀਅ ਆ, ਇਹਦੇ ਵਿੱਚ ਜਾਨ ਨਹੀਂ, ਇਹ ਇਨਸਾਨ ਨਹੀਂ, ਇਹ ਬੱਚਾ ਨਹੀਂ ਆ। ਕਾਲਾ ਦਿਨ ਮੈਨੂੰ ਕਹਿ ਸਕਦਾ ਕਿ ਜਿਸ ਦਿਨ ਮੇਰਾ ਬੇਬੀ ਮੇਰੇ ਤੋਂ ਦੂਰ ਹੁੰਦਾ ਹੈ, ਕਿ ਲਾਸਟ ਡੇ ਜਿਸ ਦਿਨ ਉਹਨੂੰ ਮੈਂ ਦੇਖਦਾ ਹਾਂ, ਉਹਨੂੰ ਆਪਣੇ ਤੋਂ ਦੂਰ, ਜਦੋਂ ਮੇਰੇ ਤੋਂ ਮੰਮੀ ਨੇ ਇੱਦਾਂ, ਮੈਂ ਆਪਣੇ ਗਲ ਨਾਲ ਲਾ ਕੇ ਰੋਈ ਜਾਂਦਾ ਕਿ ਮੇਰਾ ਬੇਬੀ ਹੈ, ਮੈਂ ਨਹੀਂ ਦੂਰ ਕਰ ਸਕਦਾ। ਮੰਮੀ ਨੇ ਮੇਰੇ ਤੋਂ ਫੜਿਆ ਹੈ ਕਿ ਹੁਣ ਇਹਨੂੰ ਆਪਾਂ ਘਰ ਨਹੀਂ ਰੱਖ ਸਕਦੇ। ਉਹ ਵੀ ਦਿਨ ਹੀ ਮੈਂ ਕਹਿ ਸਕਦਾ ਕਿ ਕਿੱਦਾਂ ਦਾ ਇੰਨਾ ਦੁੱਖ ਸੀਗਾ ਉਸ ਦਿਨ।
ਲੱਗਦਾ ਹੀ ਨਹੀਂ ਉਹਨੂੰ ਵੇਖ ਕੇ ਕਿ ਉਹ ਮੈਨੂੰ ਛੱਡ ਕੇ ਜਾਊਗੀ। ਕਿ ਹਾਲੇ ਤੱਕ ਮੈਂ ਤੇ ਉਹਦੀ ਮਤਲਬ ਮੇਰੀ ਜੋ ਬੜੀ ਬੇਟੀ ਆ, ਉਹਨੂੰ ਵੀ ਮਤਲਬ ਛੋਟੀ ਹੈ ਹਾਲੇ, ਪਰ ਉਹਨੂੰ ਵੀ ਹਾਲੇ ਤੱਕ ਯਕੀਨ ਨਹੀਂ ਹੁੰਦਾ। ਉਹ ਇਹੀ ਕਹਿੰਦੀ ਕਿ ਮੇਰਾ ਬੇਬੀ ਸੁੱਤਾ ਹੈ।
ਮੈਂ ਇੱਕ ਦਿਨ ਵੀ ਇਹ ਨਹੀਂ ਕਦੇ ਕਿਹਾ ਕਿ ਲੈ ਮੰਮੀ ਮੇਰੇ ਫੇਰ ਕੁੜੀ ਹੋ ਗਈ ਆ, ਜਾਂ ਮਨਦੀਪ ਨੂੰ ਕਿਹਾ ਹੋਵੇ ਕਦੇ, ਵਾਈਫ ਨੂੰ, ਕਿ ਹਾਂ ਮੇਰੇ ਫੇਰ ਕੁੜੀ ਹੋ। ਇੱਕ ਦਿਨ ਨਹੀਂ ਕਦੇ ਇੱਦਾਂ ਦਾ। ਮੈਂ ਪਹਿਲਾਂ ਵੀ ਖੁਸ਼ ਸੀ, ਜਿਸ ਦਿਨ ਬੇਟੀ ਆ ਜਾਂਦੀ ਹੈ ਉਸ ਦਿਨ ਵੀ ਖੁਸ਼ ਸੀ।
ਉਸ ਸਮੇਂ ਨੂੰ ਯਾਦ ਕਰਕੇ ਤੇ ਫੇਰ ਅੱਖਾਂ ਨਮ ਹੁੰਦੀਆਂ ਹੈ ਕਿ ਕਿੱਦਾਂ ਕਿ ਇੱਕ ਸੁਪਨਾ ਜਿਹਾ ਹੀ ਸੀਗਾ ਇੱਕ ਮਹੀਨੇ ਵਾਸਤੇ, ਹੈ ਨਾ, ਕਿ ਜਿੱਦਾਂ ਕੋਈ ਨੀਂਦ 'ਚ ਹੀ ਸਾਡੇ ਕੋਲ ਬੇਬੀ ਆਇਆ ਹੈ, ਅੱਖਾਂ ਖੁੱਲ੍ਹੀਆਂ ਤਾਂ ਬੇਬੀ ਸਾਡੇ ਕੋਲ ਨਹੀਂ ਆ। ਕਿੱਦਾਂ ਇੱਕ ਸੁਪਨਾ ਜਿਹਾ ਲੱਗਦਾ ਹੈ ਕਿ ਉਹ ਦਿਨ ਬੜਾ ਮੁਸ਼ਕਿਲ ਹੈ ਜੀ, ਉਹ ਦਿਨ ਨੂੰ ਹੁਣ ਯਾਦ ਕਰਨਾ। ਜਦ ਵੀ ਯਾਦ ਕਰਦੇ ਹਾਂ ਤਾਂ ਦੁੱਖ ਹੁੰਦਾ ਹੈ ਕਿ ਯਾਰ ਕਿੰਨੇ ਚਾਅ ਅਰਮਾਨ ਸੀ। ਇਹ ਸੋਚਦੇ ਹੁੰਦੇ ਕਿ ਮੈਂ ਸੇਮ ਸੂਟ ਪਾਵਾਂਗੀ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀਗਾ, ਜਦ ਸਾਰਾ ਦਾ ਵਿਆਹ ਕਰਾਂਗੇ ਵੱਡੀ ਬੇਟੀ ਦਾ, ਤੇ ਇਹਨੂੰ ਪਹਿਲਾਂ ਦੱਸਾਂਗੇ ਇੰਨਾ ਸ਼ਗਨ ਲਈਂ। ਕਈ ਗੱਲਾਂ ਸੋਚਣ ਲੱਗ ਗਏ ਉਹਨਾਂ ਦੇ ਫਿਊਚਰ ਦੀਆਂ।
ਮੈਂ ਇਹਨਾਂ ਨੂੰ ਬਾਰ-ਬਾਰ ਕਹਿੰਦੀ ਹਾਂ ਕਿ ਨਹੀਂ, ਉਹਨੂੰ ਕੁਛ ਨਹੀਂ ਹੋਇਆ, ਉਹਨੂੰ ਇੱਕ ਵਾਰੀ ਵੇਖੋ, ਠੀਕ ਆ। ਪਰ ਜਦੋਂ ਉਹਨੂੰ ਗਲ ਨਾਲ ਲਾਈ ਜਾਂਦੇ ਸੀ, ਸਾਰੇ ਕਹਿੰਦੇ ਕਿ ਉਹਦੇ ਹੱਥ ਇੱਦਾਂ ਮੁੜ ਗਏ ਆ। ਨਹੀਂ ਆ, ਉਹ ਟਾਈਮ ਨੂੰ ਮੈਂ ਸੋਚਦੀ ਵੀ ਨਹੀਂ ਹਾਂ, ਕਿਉਂਕਿ ਮੈਨੂੰ ਜਦੋਂ ਸੋਚਦੀ ਹਾਂ, ਮੇਰੀ ਰੂਹ ਮਤਲਬ ਲੂਈ ਕੰਡੇ ਹੋ ਜਾਂਦੇ, ਮੈਂ ਉਸ ਸਮੇਂ ਨੂੰ ਸੋਚਦੀ ਵੀ ਨਹੀਂ ਹਾਂ ਕਿ ਮੈਂ
ਔਰ ਮੈਂ ਚੁੱਕ ਕੇ ਗੋਦੀ ਦੇ ਵਿੱਚ ਪੂਰਾ ਗੌਰ ਨਾਲ ਦੇਖਿਆ ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਨਹੀਂ ਹੈ। ਇਹ ਵੀ ਸੁੱਤੇ ਸੀ, ਇਹਨਾਂ ਨੂੰ ਮੈਂ ਕਿਹਾ, ਮੈਨੂੰ ਬੇਬੀ ਉਹ ਨਹੀਂ ਹੈਗਾ, ਬੇਬੀ ਖਤਮ ਹੋ ਚੁੱਕਿਆ ਆਪਣਾ। ਤਾਂ ਫਿਰ ਵੀ ਇੱਕ ਵਾਰੀ ਡਾਕਟਰ ਨੂੰ ਦਿਖਾਇਆ, ਡਾਕਟਰ ਨੇ ਕਿਹਾ ਨਹੀਂ ਹੈ ਬੇਬੀ। ਕਿ ਜਿਹੜੇ ਅਸੀਂ ਆਪਣੇ ਲਾਗੇ ਲਾਗੇ ਡਾਕਟਰਾਂ ਨੂੰ ਦਿਖਾਉਂਦੇ ਰਹੇ ਹਾਂ, ਸ਼ਾਇਦ ਕਿਸੇ ਵੱਡੇ ਹਸਪਤਾਲ 'ਚ ਪਹਿਲਾਂ ਲੈ ਜਾਂਦੇ ਤਾਂ ਹੋ ਸਕਦਾ ਬਚ ਜਾਂਦਾ, ਠੀਕ ਹੈ, ਪਰ ਨਹੀਂ ਆ। ਪਰ ਜਦੋਂ ਬਹੁਤ ਦੁੱਖ, ਕਿਵੇਂ ਦੱਸੀਏ, ਕਿੰਨੇ ਗਿਲੇ ਸ਼ਿਕਵੇ ਆ। ਹੁਣ ਤਾਂ ਇੱਦਾਂ ਹੀ ਹਰ ਦਿਨ ਪਛਤਾਵਾ ਹੈ, ਹਰ ਦਿਨ ਪਛਤਾਵਾ ਹੈ ਬਸ ਕਿ ਜੇ ਅਸੀਂ ਇੱਦਾਂ ਕਰ ਲੈਂਦੇ, ਜੇ ਅਸੀਂ ਉੱਦਾਂ ਕਰ ਲੈਂਦੇ। ਹੁਣ ਤਾਂ ਬਸ ਜੇ ਆ ਜਿਹੜੀ ਹੱਥ 'ਚ ਨਹੀਂ ਆਉਂਦੀ ਪਈ।
ਅੱਜ ਤੁਹਾਡੀ ਮੁਲਾਕਾਤ ਇੱਕ ਅਜਿਹੇ ਪਰਿਵਾਰ ਦੇ ਨਾਲ ਕਰਵਾਉਣ ਜਾ ਰਹੇ ਹਾਂ। ਉਸ ਪਰਿਵਾਰ ਦੇ ਵਿੱਚ ਧੀ ਜਨਮ ਲੈਂਦੀ ਹੈ, ਖੁਸ਼ੀਆਂ ਮਨਾਈਆਂ ਜਾਂਦੀਆਂ ਨੇ ਉਸ ਘਰ ਦੇ ਵਿੱਚ, ਪਰ ਅਚਾਨਕ ਉਸ ਧੀ ਦਾ ਦੂਰ ਹੋ ਜਾਣਾ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗ ਜਾਂਦਾ ਹੈ। ਗੱਲਬਾਤ ਕਰਦੇ ਹਾਂ ਉਸ ਪਰਿਵਾਰ ਦੇ ਨਾਲ। ਬਾਈ ਜੀ, ਸਵਾਗਤ ਹੈ ਤੁਹਾਡਾ ਪਹਿਲਾਂ।
Thank you ਭਾਜੀ।
ਮੈਡਮ, ਤੁਹਾਡਾ ਵੀ ਸਵਾਗਤ ਹੈ ਜੀ।
Thank you ਭਾਜੀ।
ਜੀ। ਬਾਈ ਜੀ, ਕਿੰਨੇ ਬੱਚੇ ਨੇ ਤੁਹਾਡੇ?
ਜੀ, ਇੱਕ ਬੇਟੀ ਹੈ ਤੇ ਇੱਕ ਦੀ ਡੈਥ ਹੋ ਚੁੱਕੀ ਹੈ ਥੋੜ੍ਹੇ ਦਿਨ ਪਹਿਲਾਂ। ਹਾਂਜੀ, ਦੋ ਹੀ ਬੱਚੇ ਸੀਗੇ।
ਬਾਈ ਜੀ, ਸ਼ੁਰੂਆਤ ਤੋਂ ਹੀ ਆਪਾਂ ਗੱਲ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਕਿ ਤੁਹਾਡੇ ਪਹਿਲੇ ਵੀ ਇੱਕ ਬੇਟੀ ਹੈ, ਫਿਰ ਦੂਸਰੀ ਬੇਟੀ ਹੋਈ, ਉਸ ਬੇਟੀ ਦਾ ਦੂਰ ਹੋ ਜਾਣਾ। ਪਹਿਲੇ ਤਾਂ ਮੈਂ ਇਹੀ ਸਵਾਲ ਕਰੂੰਗਾ ਕਿ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਦੂਸਰੀ ਵਾਰ ਬਾਪ ਬਣਨ ਵਾਲੇ ਹੋ, ਉਸ ਟਾਈਮ ਤੁਹਾਡੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਸੀਗੀ?
ਬਹੁਤ ਜ਼ਿਆਦਾ ਖੁਸ਼ੀ ਸੀਗੀ ਕਿ ਜਿਸ ਦਿਨ ਪਤਾ ਲੱਗਦਾ ਮੈਂ ਕੰਮ ਤੋਂ ਘਰ ਆਉਣਾ ਹੈ, ਇਹਨਾਂ ਨੇ ਦੱਸਿਆ ਗਿਆ ਕਿ ਮੈਂ I am pregnant, ਅਤੇ ਉਹਨਾਂ ਦੱਸਿਆ ਕਿ ਮੈਂ ਪ੍ਰੈਗਨੈਂਟ ਹਾਂ, ਤਾਂ ਮੈਨੂੰ ਖੁਸ਼ੀ ਹੋਈ ਕਿ ਚਲੋ ਠੀਕ ਹੈ, ਤੁਸੀਂ ਪ੍ਰੈਗਨੈਂਟ ਹੋਏ, ਬੜੀ ਵਧੀਆ ਗੱਲ ਹੈ ਕਿ ਦੂਜਾ ਬੱਚਾ ਸਾਡੇ ਤੇ ਘਰ ਦੇ ਵਿੱਚ ਜਨਮ ਲਏਗਾ। ਬਹੁਤ ਵਧੀਆ ਸੀ ਉਹ ਦਿਨ।
ਜੀ।
ਹਾਂਜੀ।
ਮੈਡਮ, ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਪ੍ਰੈਗਨੈਂਟ ਹੋ, ਦੂਸਰੀ ਵਾਰ ਮਾਂ ਬਣਨ ਵਾਲੇ ਹੋ, ਤੁਸੀਂ ਸਭ ਤੋਂ ਪਹਿਲੇ ਕਿਹਨਾਂ ਨੂੰ ਦੱਸਿਆ ਸੀ? ਆਪਣੇ ਸੱਸ ਸਹੁਰੇ ਨੂੰ ਦੱਸਿਆ ਸੀਗਾ ਕਿ ਬਾਈ ਜੀ ਨੂੰ ਦੱਸਿਆ ਸੀ?
ਮੈਂ ਆਪਣੇ ਹਸਬੈਂਡ ਨੂੰ ਦੱਸਿਆ ਸੀ।
ਜੀ।
ਹਾਂਜੀ, ਬਾਅਦ ਚ ਫੈਮਿਲੀ ਨੂੰ ਦੱਸਿਆ ਸੀ। ਸਾਰੇ ਬਹੁਤ ਖੁਸ਼ ਸੀ।
ਜੀ। ਬਾਈ ਜੀ, ਜਦੋਂ ਦੂਸਰੀ ਵਾਰ ਤੁਸੀਂ ਆਪਣੀ ਫੈਮਿਲੀ ਨੂੰ ਦੱਸਿਆ, ਫੈਮਿਲੀ ਦੇ ਵਿੱਚ ਕਿੰਨੀ ਕੁ ਖੁਸ਼ੀ ਸੀਗੀ?
ਫੈਮਿਲੀ ਵੀ ਕਾਫੀ ਜ਼ਿਆਦਾ ਖੁਸ਼ ਸੀਗੇ ਕਿ ਚਲੋ ਇੱਕ ਹੋਰ ਬੂਟਾ ਲੱਗਣ ਲੱਗਿਆ ਘਰ ਦੇ ਵਿੱਚ, ਕਿ ਇੱਕ ਇਹਨਾਂ ਦਾ ਇੱਕ ਬੇਬੀ ਹੈ, ਬੇਟੀ ਹੈ, ਦੂਜਾ ਇੱਕ ਬੱਚਾ ਹੋਰ ਆ ਜਾਏਗਾ।
ਜੀ। ਜੀ।
ਹਾਂਜੀ।
ਜੀ। ਬਾਈ ਜੀ, ਹਸਬੈਂਡ ਵਾਈਫ ਹਮੇਸ਼ਾ ਸੋਚਦੇ ਹੁੰਦੇ ਆ ਕਿ ਜਦੋਂ ਬਾਪ ਬਣਨ ਵਾਲਾ ਹੋਵੇ ਬੰਦਾ ਤੇ ਵਾਈਫ ਮਾਂ ਬਣਨ ਵਾਲੀ ਹੋਵੇ, ਫਿਰ ਬੰਦਾ ਸੋਚਦਾ ਜੇ ਬੇਟਾ ਹੋਇਆ ਆਹ ਨਾਂ ਰੱਖਣਾ, ਕੁੜੀ ਹੋਈ ਆਹ ਨਾਂ ਰੱਖਣਾ। ਤੁਸੀਂ ਸੋਚਦੇ ਸੀ ਇਹ ਚੀਜ਼ਾਂ?
ਹਾਂਜੀ, ਸੋਚਦੇ ਸੀਗੇ ਕਿ ਜਿਸ ਦਿਨ ਜਦੋਂ ਲਾਸਟ ਕੋਈ 7, 8, 9ਵਾਂ ਮਹੀਨਾ ਹੈ ਨਾ, ਇਹਨਾਂ ਦੇ ਵਿੱਚ ਅਸੀਂ ਸੋਚਦੇ ਹੁੰਦੇ ਕਿ ਬੱਚੇ ਦਾ ਨਾਮ ਕੀ ਰੱਖਣਾ। ਅਸੀਂ ਸੋਚਦੇ ਸੀ ਕਿ ਜੇ ਬੇਟਾ ਹੋਇਆ ਤਾਂ ਗੁਰਬਾਜ ਨਾਮ ਰੱਖਾਂਗੇ, ਸ਼ੋਰਟ ਨੇਮ ਜਿਹਦਾ ਬਾਜ ਹੋ ਜਾਏਗਾ, ਅਤੇ ਬੇਟੀ ਹੋਈ ਤਾਂ ਉਹਦਾ ਨਾਮ ਕਿਸਮਤ ਕੌਰ ਰੱਖਾਂਗੇ ਕਿ ਉਹ ਸਾਡੀ ਕਿਸਮਤ ਬਣ ਕੇ ਆਏਗੀ।
ਜੀ।
ਹਾਂਜੀ।
ਜੀ। ਮੈਡਮ, ਤੁਸੀਂ ਵੀ ਕੋਈ ਨਾਂ ਸੋਚਦੇ ਸੀਗੇ ਕਿ ਬਾਈ ਜੀ ਉਹਨਾਂ ਨੇ ਜੋ ਨਾਂ ਰੱਖਿਆ ਉਹੀ ਨਾਂ ਸੋਚਦੇ ਸੀ ਤੁਸੀਂ?
ਮੈਂ ਸਾਰਾ ਤੋਂ ਮੈਚ ਕਰਦੀ ਹਾਂ ਕਿ ਮੈਂ ਸਮਾਇਰਾ ਰੱਖਣਾ ਹੈ, ਤੇ ਬੇਟੇ ਦਾ ਤੇ ਇਹ ਕਹਿੰਦੇ ਸੀ ਸ਼ੁਰੂ ਤੋਂ ਕਿ ਬਾਜ ਰੱਖਣਾ ਵਾ।
ਜੀ। ਤੇ ਤੁਹਾਡੇ ਵਿੱਚ ਲੜਾਈ ਵੀ ਹੁੰਦੀ ਹੋਗੀ, ਨਹੀਂ ਮੇਰਾ ਨਾਂ ਰੱਖਣਾ, ਉਹ ਕਹਿੰਦੇ ਨੇ ਮੈਂ ਨਾਂ ਰੱਖਣਾ?
ਨਹੀਂ, ਲੜਾਈ ਤਾਂ ਨਹੀਂ, ਦੋਨਾਂ ਨੇ ਡਿਸਾਈਡ ਕਰ ਲਿਆ ਸੀਗਾ ਕਿ ਉਹਦਾ ਜਿਹੜਾ ਪੱਕਾ ਨਾਮ ਹੋਏਗਾ, ਜਿਹੜਾ ਸਰਟੀਫਿਕੇਟ 'ਤੇ ਹੋਏਗਾ, ਉਹਦਾ ਨਾਮ ਕਿਸਮਤ ਕੌਰ ਰੱਖਾਂਗੇ। ਪਰ ਜਿਸ ਦਿਨ ਉਹ ਪੈਦਾ ਹੁੰਦੀ ਹੈ, ਉਹਦਾ ਨਾਮ ਅਸੀਂ ਕਿਸਮਤ ਕੌਰ ਨਹੀਂ ਰੱਖਿਆ, ਉਹਦਾ ਨਾਮ ਅਸੀਂ ਰਹਿਮਤ ਕੌਰ ਰੱਖ ਦਿੱਤਾ।
ਜੀ।
ਠੀਕ ਹੈ, ਰਹਿਮਤ ਕੌਰ ਰੱਖਿਆ ਸਰਟੀਫਿਕੇਟ 'ਤੇ ਅਸੀਂ ਜਿਹੜਾ ਲਿਖਾਇਆ। ਅਤੇ ਜਿਹੜਾ ਸਮਾਇਰਾ ਨਾਮ ਸੀ, ਵੱਡੀ ਬੇਟੀ ਦਾ ਨਾਮ ਸਾਰਾ ਹੈ, ਸ਼ੋਰਟ ਨੇਮ ਸਾਰਾ ਹੈ, ਅਤੇ ਜਿਹੜਾ ਫੁੱਲ ਨੇਮ ਇਹਦਾ ਅਸਲੀ ਪੱਕਾ ਨਾਮ ਹੈ, ਉਹ ਇਹਦਾ ਜੈਸਮੀਨ ਕੌਰ ਹੈ।
ਜੀ।
ਉਹ ਸਾਰਾ ਤੋਂ ਅਸੀਂ ਸਮਾਇਰਾ, ਇਹਨਾਂ ਨੇ ਸੋਚਿਆ ਕਿ ਮੈਂ ਸਾਰਾ ਅਤੇ ਸਮਾਇਰਾ ਐਸ ਐਸ 'ਤੇ ਰੱਖਣੇ ਆ। ਮੈਂ ਕਿਹਾ ਚਲੋ ਠੀਕ ਹੈ, ਇਹਨਾਂ ਦਾ ਸਮਾਇਰਾ ਸੀ, ਉਹ ਸ਼ੋਰਟ ਨੇਮ ਹੋ ਗਿਆ ਸੀਗਾ।
ਜੀ।
ਨਿਕ ਨੇਮ।
ਬਾਈ ਜੀ, ਜਦੋਂ ਘਰ ਦੇ ਵਿੱਚ ਦੂਸਰੀ ਵਾਰ ਧੀ ਨੇ ਜਨਮ ਲਿੱਤਾ, ਕਿਹੋ ਜਿਹੀਆਂ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਸੀ?
ਬਹੁਤ ਵਧੀਆ ਮਾਹੌਲ ਸੀਗਾ ਕਿ ਚਲੋ ਬੇਟੀ ਹੋਈ ਹੈ, ਕੋਈ ਗੱਲ ਨਹੀਂ। ਤਾਂ ਕੁਝ ਘਰਦਿਆਂ ਦਾ ਰਿਐਕਸ਼ਨ ਸੀਗਾ ਕਿ ਚਲੋ ਇਹ ਸੋਚਣ ਨਾ, ਕਿ ਘਰਦਿਆਂ ਨੂੰ ਖੁਸ਼ੀ ਨਹੀਂ ਆ ਜਾਂ ਕੁਝ ਹੋਰ ਹੈ, ਕਿਉਂਕਿ ਦੋ ਬੇਟੀਆਂ ਹੋ ਜਾਣੀਆਂ, ਹੈ ਨਾ, ਕੋਈ ਤਿੰਨ ਨਹੀਂ, ਕੋਈ ਚਾਰ ਨਹੀਂ। ਵੈਸੇ ਚਲੋ ਗੱਲ ਕਰਦੇ ਹਾਂ ਕਿ ਦੋ ਬੇਟੀਆਂ ਕੋਈ ਜ਼ਿਆਦਾ ਨਹੀਂ ਆ, ਕਿ ਘਰ ਦੇ ਸੋਚਦੇ ਆ ਕਿ ਸਾਡੇ ਇੱਕ ਡੈਡੀ ਕਹਿੰਦਾ ਹੁੰਦਾ ਸੀਗਾ ਕਿ ਮੈਂ ਸੋਚਦਾ ਕਿ ਮੇਰੇ ਪੋਤਰਾ ਹੋਏਗਾ, ਹੈ ਨਾ, ਕਿ ਤਿੰਨ ਪੋਤਰੇ ਮੇਰੇ ਹੋ ਜਾਣਗੇ, ਕਿ ਦੂਜਿਆਂ ਦੋਵਾਂ ਭਾਈਆਂ ਦੇ ਵੀ ਇੱਕ ਇੱਕ ਬੇਟਾ, ਇੱਕ ਇੱਕ ਬੇਟੀ ਆ, ਅਤੇ ਇਹਦੇ ਵੀ ਰੱਬ ਇਹਨੂੰ ਪੁੱਤ ਦੇਵੇ ਅਤੇ ਮੇਰਾ ਪੋਤਰਾ ਇੱਕ ਹੋਰ ਹੋ ਜਾਵੇ। ਬੜੀ ਵਧੀਆ ਖੁਸ਼ੀ ਸੀਗੀ। ਜਿਸ ਦਿਨ ਬੇਟੀ ਹੁੰਦੀ ਆ, ਉਸ ਦਿਨ ਵੀ ਡੈਡੀ ਖੁਸ਼ ਸੀ ਕਿ ਚਲੋ ਇੰਨਾ ਸ਼ੁਕਰ ਹੈ ਕਿ ਭਰੀ ਝੋਲੀ ਘਰ ਆਏ ਆ।
ਜੀ।
ਹਾਂਜੀ, ਬਹੁਤ ਵਧੀਆ ਖੁਸ਼ੀ ਸੀ।
ਮੈਡਮ, ਤੁਹਾਡੇ ਤੇ ਕਿੰਨੀ ਕੁ ਖੁਸ਼ੀ ਸੀਗੀ, ਤੁਹਾਡੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਸੀਗੀ ਉਸ ਟਾਈਮ ਜਦੋਂ ਤੁਹਾਡੇ ਧੀ ਨੇ ਜਨਮ ਲਿੱਤਾ?
ਬਹੁਤ ਐਕਸਾਈਟਮੈਂਟ ਸੀ, ਖੁਸ਼ੀ ਸੀ। ਮੈਂ ਖੁਸ਼ ਹੁੰਦੀ ਹਾਂ ਕਿ ਮੈਂ ਇਹਨਾਂ ਨੂੰ ਸੇਮ ਸੇਮ ਕੱਪੜੇ ਪਾਇਆ ਕਰਾਂਗੀ, ਸੇਮ ਆਪਾਂ ਤਿੰਨੇ ਸੂਟ ਪਾਇਆ ਕਰਾਂਗੇ।
ਜੀ।
ਇੱਦਾਂ ਦੀ ਐਕਸਾਈਟਮੈਂਟ ਮੇਰੇ ਅੰਦਰ ਹੋਣ ਲੱਗ ਪਈ ਸੀ।
ਜੀ। ਜਦੋਂ ਪਹਿਲੀ ਵਾਰ ਧੀ ਦਾ ਫੇਸ ਦੇਖਿਆ, ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਤੁਹਾਨੂੰ ਉਸ ਟਾਈਮ?
ਮੈਂ ਬਾਰ-ਬਾਰ ਵੇਖੀ ਜਾਂਦੀ ਹਾਂ, ਬਹੁਤ ਖੁਸ਼ੀ ਹੁੰਦੀ। ਪਹਿਲੇ ਤਾਂ ਥੋੜ੍ਹੀ ਇਮੋਸ਼ਨਲ ਹੋ ਗਈ ਹਾਂ, ਪਰ ਬਾਅਦ 'ਚ ਜਦੋਂ ਉਹਦਾ ਫੇਸ ਵੇਖਿਆ, ਹੱਥਾਂ 'ਚ ਲਿਆ, ਬਹੁਤ ਖੁਸ਼ੀ ਹੋਈ। ਫਸਟ ਟਾਈਮ ਮੈਂ
ਇਮੋਸ਼ਨਲ ਮੈਡਮ ਕਿਉਂ ਤੁਸੀਂ ਹੋ ਗਏ ਸੀਗੇ ਜਦੋਂ ਤੁਸੀਂ ਦੱਸਿਆ ਕਿ ਮੈਂ ਜਦੋਂ ਆਪਣੀ ਧੀ ਨੂੰ ਦੇਖਿਆ ਫਿਰ ਮੈਂ ਠੀਕ, ਇਮੋਸ਼ਨਲ ਕਿਉਂ ਹੋ ਗਏ ਸੀ ਤੁਸੀਂ?
ਮੈਨੂੰ ਇਹ ਹੀ ਕਿ ਜਿਸ ਤਰ੍ਹਾਂ ਦਾ ਬਾਹਰ ਮਾਹੌਲ ਆ, ਸਾਰੇ ਕਹਿੰਦੇ ਆ ਬੇਟੀਆਂ ਨੂੰ ਥੋੜ੍ਹਾ ਤੁਹਾਨੂੰ ਪਤਾ ਨਹੀਂ ਸਹੀ ਸਮਝਦੇ ਕਿ ਚੱਲ ਇੱਕ ਬੇਟੀ ਹੋ ਗਈ ਆ, ਠੀਕ ਆ, ਅੱਗੇ ਬੇਟਾ ਹੋਊਗਾ। ਅਤੇ ਇਹ ਮੇਰੇ ਮਨ 'ਚ ਉਦੋਂ ਆਉਣ ਲੱਗ ਪਿਆ ਸੀ, ਪਰ ਬਾਅਦ 'ਚ ਜਦੋਂ ਮੈਂ ਆਪਣੀ ਬੇਟੀ ਨੂੰ ਹੱਥਾਂ 'ਚ ਲਿਆ, ਉਹਦਾ ਫੇਸ ਵੇਖਿਆ, ਮੈਂ ਸਾਰੀਆਂ ਗੱਲਾਂ ਭੁੱਲ ਗਈ ਹਾਂ ਕਿ ਉਹ ਕਿਊਟ ਹੀ ਬਹੁਤ ਸੀ।
ਮੈਡਮ, ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਹਾਡੇ ਦੂਸਰੀ ਵਾਰ ਧੀ ਹੋ ਗਈ ਹੈ, ਲੋਕਾਂ ਦੇ ਤਾਨੇ ਮਿਹਣੇ ਸੁਣਨ ਨੂੰ ਤਾਂ ਨਹੀਂ ਮਿਲੇ, ਜਿਸ ਤਰ੍ਹਾਂ ਅੱਜ ਕੱਲ੍ਹ ਲੋਕ ਤਾਨੇ ਮਿਹਣੇ ਮਾਰਦੇ ਨੇ ਕਿ ਇਹਨਾਂ ਦੇ ਘਰੇ ਲੋ ਜੀ ਧੀਆਂ ਦਾ ਜਨਮ ਹੋ ਗਿਆ ਵਾ?
ਨਹੀਂ ਨਹੀਂ, ਤਾਨੇ ਮਿਹਣੇ ਤਾਂ ਨਹੀਂ, ਪਰ ਅਫਸੋਸ ਕਰਦੇ ਸੀ ਕਿ ਮਤਲਬ ਬੇਟਾ ਹੋ ਜਾਂਦਾ, ਚੱਲ ਮਤਲਬ ਰੱਬ ਸੁਣ ਲੈਂਦਾ ਜਾਂ ਜੀਅ ਦੇ ਦਿੰਦਾ। ਅਤੇ ਉਸ ਸਮੇਂ ਥੋੜ੍ਹਾ ਦੁੱਖ ਹੁੰਦਾ ਸੀ ਕਿ ਇਹ ਵੀ ਸਾਡਾ ਜੀਅ ਆ, ਲੋਕ ਇੱਦਾਂ ਕਿਉਂ ਕਹਿੰਦੇ ਕਿ ਜੀਅ ਦੇ ਦਿੰਦਾ।
ਜੀ।
ਅਤੇ
ਬਾਈ ਜੀ, ਤੁਹਾਨੂੰ ਤਾਂ ਨਹੀਂ ਤਾਨੇ ਮਿਹਣੇ ਸੁਣਨ ਨੂੰ ਮਿਲੇ, ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਸੀਗੇ ਕਿ ਤੁਹਾਡੇ ਭਰਾਵਾਂ ਦੇ ਇੱਕ ਬੇਟਾ ਇੱਕ ਕੁੜੀ ਹੈ?
ਕਿਸੇ ਬੰਦੇ ਨੇ, ਮੇਲ ਨੇ ਨਹੀਂ ਕਿਸੇ ਨੇ ਕਿਹਾ, ਫੀਮੇਲ ਜਿਹੜੇ ਮੰਨ ਲਓ ਓਵਰੇਜ ਨੇ, ਉਹਨਾਂ ਨੇ ਜ਼ਰੂਰ ਬੋਲਿਆ ਸੀ ਕਿ ਰੱਬ ਜੀਅ ਦੇ ਦਿੰਦਾ, ਹੈ ਨਾ। ਅਤੇ ਮੈਂ ਸੋਚਦਾ, ਮੈਂ ਹਮੇਸ਼ਾ ਪਲਟ ਕੇ ਇਹੀ ਜਵਾਬ ਦਿੰਦਾ ਸੀ, ਇਹ ਵੀ ਤਾਂ ਜੀਅ ਆ, ਇਹਦੇ ਵਿੱਚ ਜਾਨ ਨਹੀਂ, ਇਹ ਇਨਸਾਨ ਨਹੀਂ, ਇਹ ਬੱਚਾ ਨਹੀਂ ਆ।
ਜੀ।
ਮੈਂ ਅੱਗੋਂ ਜਵਾਬ ਦਿੰਦਾ ਸੀਗਾ ਕਿ ਮੈਨੂੰ ਬਹੁਤ ਵਧੀਆ ਖੁਸ਼ੀ ਆ ਮੇਰੇ ਧੀ ਹੋਈ ਆ, ਮੈਨੂੰ ਕੋਈ ਦੁੱਖ ਨਹੀਂ ਆ। ਅਤੇ ਜੇ ਦੁੱਖ ਆ ਕਿਸੇ ਨੂੰ, ਉਹ ਉਹਦੇ ਮੈਟਰ ਨਹੀਂ ਕਰਦਾ ਕੋਈ ਕਿਸੇ ਨੂੰ ਦੁੱਖ ਹੋਵੇ ਨਾ ਹੋਵੇ, ਹੈ ਨਾ। ਮੈਂ ਖੁਸ਼ ਹਾਂ। ਮੈਂ ਇੱਕ ਦਿਨ ਵੀ ਇਹ ਨਹੀਂ ਕਦੇ ਕਿਹਾ ਕਿ ਲੈ ਮੰਮੀ ਮੇਰੇ ਫੇਰ ਕੁੜੀ ਹੋ ਗਈ ਆ, ਜਾਂ ਮਨਦੀਪ ਨੂੰ ਕਿਹਾ ਹੋਵੇ ਕਦੇ, ਵਾਈਫ ਨੂੰ ਕਿ ਹਾਂ ਮੇਰੇ ਫੇਰ ਕੁੜੀ ਹੋ, ਇੱਕ ਦਿਨ ਨਹੀਂ ਕਦੇ ਇੱਦਾਂ ਦਾ। ਮੈਂ ਪਹਿਲਾਂ ਵੀ ਖੁਸ਼ ਸੀ, ਜਿਸ ਦਿਨ ਬੇਟੀ ਆ ਜਾਂਦੀ ਹੈ ਉਸ ਦਿਨ ਵੀ ਖੁਸ਼ ਸੀ।
ਜੀ। ਕਿਤੇ ਰਿਸ਼ਤੇਦਾਰ ਜਾਂ ਆਂਢ ਗੁਆਂਢ ਤਾਂ ਨਹੀਂ ਤਾਨੇ ਮਿਹਣੇ ਮਾਰਦਾ ਰਿਹਾ?
ਨਹੀਂ, ਜਦੋਂ ਮੈਂ ਪੁੱਛਿਆ ਸੀਗਾ ਰਿਸ਼ਤੇਦਾਰਾਂ ਨੇ, ਜਦੋਂ ਕੋਈ ਮੇਰੇ ਚਾਹੁਣ ਵਾਲੇ, ਮੇਰੇ ਪ੍ਰੇਮੀ, ਅਤੇ ਉਹ ਪੁੱਛਦੇ ਸੀਗੇ ਹਾਂਜੀ ਕੀ ਬੇਬੀ ਹੋਇਆ ਹੈ ਨਾ, ਬੇਬੀ ਗਰਲ ਹੋਈ ਜਾਂ ਬੋਏ ਹੋਇਆ, ਉਦੋਂ ਮੈਂ ਦੱਸਦਾ ਕਿ ਇਹ ਬੇਟੀ ਹੋਈ ਹੈ, ਹੈ ਨਾ। ਤਾਂ ਉਦੋਂ ਕਹਿੰਦੇ ਨਹੀਂ ਭਾਅ ਜੀ ਤੁਸੀਂ ਝੂਠ ਬੋਲਦੇ ਹੋ ਕਿ ਬੇਟੀ ਨਹੀਂ ਹੈ।
ਅੱਛਾ।
ਤੁਸੀਂ ਦਿਖਾਓ ਸਾਨੂੰ ਕਿੱਥੇ ਬੇਬੀ ਕਿੱਥੇ ਆ, ਭਾਜੀ ਬੇਟਾ ਹੈ ਇਹ, ਇੱਦਾਂ ਕਰਦੇ ਸੀ। ਤੇ ਮੈਂ ਨਹੀਂ ਭਾਜੀ ਬੇਟੀ ਹੀ ਹੈ। ਫੇਰ ਕਹਿੰਦੇ ਚਲੋ ਕੋਈ ਗੱਲ ਨਹੀਂ ਆ, ਨੈਕਸਟ ਟਾਈਮ ਬੈਟਰ।
ਜੀ ਬਾਈ ਜੀ, ਜਿਸ ਤਰ੍ਹਾਂ ਤੁਸੀਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਕਿ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ, ਦੂਸਰੀ ਵਾਰ ਬੇਟੀ ਹੋਈ, ਪਰ ਉਸ ਧੀ ਦਾ ਅਚਾਨਕ ਦੂਰ ਹੋ ਜਾਣਾ, ਉਹ ਮੂਮੈਂਟ ਕਿਹੋ ਜਿਹਾ ਸੀਗਾ ਤੁਹਾਡੇ ਮਨ ਦੇ ਵਿੱਚ?
ਬੜਾ ਅਜੀਬ ਜੀ ਇੱਕ।
ਸਭ ਤੋਂ ਪਹਿਲੇ ਮੈਂ ਸਵਾਲ ਇਹੀ ਕਹੂੰਗਾ, ਹਸਪਤਾਲ ਤੋਂ ਘਰ ਦਾ ਸਫ਼ਰ ਪਹਿਲੇ ਦੱਸੋ ਸਾਡੇ ਦਰਸ਼ਕਾਂ ਨੂੰ।
ਜਦੋਂ ਅਸੀਂ ਜਿਸ ਦਿਨ ਡਿਲੀਵਰੀ ਹੁੰਦੀ ਹੈ, ਅਸੀਂ ਤਾਂ ਬਸ ਇੱਕ ਨਰਸ ਨੂੰ ਦਿਖਾਉਣ ਵਾਸਤੇ ਲੈ ਕੇ ਜਾਂਦੇ ਹਾਂ, ਠੀਕ ਹੈ। ਮੈਂ ਅਤੇ ਮੇਰੀ ਵਾਈਫ ਹੈ ਅਤੇ ਬੇਟੀ ਹੈ, ਤਿੰਨੇ ਜਾਣੇ ਜਾਂਦੇ ਮੋਟਰਸਾਈਕਲ 'ਤੇ। ਅਤੇ ਜਦ ਅਸੀਂ ਉੱਥੇ ਗਏ, ਉਹਨਾਂ ਨੇ ਚੈੱਕ ਕਰਕੇ ਦੱਸਿਆ ਕਿ ਡਿਲੀਵਰੀ ਹੋ ਜਾਣੀ ਹੈ, ਕਿ ਡਿਲੀਵਰੀ ਵਾਲੀ ਪੇਨ ਹੈ, ਉੱਦਾਂ ਕੋਈ ਨਹੀਂ ਹੋ ਰਹੀ। ਮੈਂ ਕਿਹਾ ਠੀਕ ਆ। ਉਹਨਾਂ ਨੇ ਕੁਝ ਟੈਸਟ ਦਿੱਤੇ, ਅਸੀਂ ਟੈਸਟ ਕਰਵਾ ਕੇ ਕਰਵਾਉਣ ਗਏ, ਕਰਵਾ ਕੇ ਜਦ ਵਾਪਸ ਆਏ ਤਾਂ ਉਹਨਾਂ ਨੇ ਜੋ ਵੀ ਆ ਡਿਲੀਵਰੀ ਦੇ ਤੌਰ ਤਰੀਕੇ ਉਹਨਾਂ ਨੇ ਅਪਣਾਏ ਇਹਨਾਂ ਦੇ ਨਾਲ ਅਤੇ ਇਹਨਾਂ ਨੂੰ ਲੈ ਗਏ, ਠੀਕ ਹੈ। ਮੈਂ ਬਾਹਰ ਵੇਟ ਕਰਦਾ ਪਿਆ ਸੀਗਾ।
ਜੀ।
ਹਾਂਜੀ।
ਬਾਈ ਜੀ, ਫਿਰ ਜਦੋਂ ਹੋਸਪਿਟਲ ਤੋਂ ਬੇਟੀ ਨੂੰ ਘਰ ਲੈ ਕੇ ਗਏ, ਕਿੰਨੀਆਂ ਕੁ ਖੁਸ਼ੀਆਂ ਸੀ ਫੈਮਿਲੀ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਆਂਢ ਗੁਆਂਢ ਦੇ ਵਿੱਚ?
ਬਹੁਤ ਵਧੀਆ ਸੀ। ਜਦੋਂ ਬੇਟੀ ਨੂੰ ਮੈਂ ਜਾ ਕੇ ਦੇਖਦਾ ਹਾਂ ਕਿ ਮੈਨੂੰ ਮੇਰਾ ਬੇਬੀ ਦਿਖਾਓ ਬਈ ਕਿੱਦਾਂ ਦਾ ਇੱਥੇ, ਮੰਮੀ ਨੇ ਫੇਸ 'ਤੇ ਕਵਰ ਕਰ ਲਿਆ, ਇੱਦਾਂ ਝੋਲੀ 'ਚ ਚੁੱਕਿਆ ਕਵਰ ਕਰ ਲਿਆ, ਪਹਿਲਾਂ ਦੱਸ ਕਿਹਦੇ ਵਰਗਾ?
ਜੀ।
ਮੈਂ ਕਿਹਾ ਮੇਰਾ ਬੇਬੀ ਮੇਰੇ ਵਰਗਾ ਹੀ ਹੋਏਗਾ। ਅਤੇ ਜਦ ਉਹਨਾਂ ਚੁੱਕਿਆ ਤਾਂ ਉਹ ਬੜਾ ਹੀ ਸੋਹਣਾ ਬੇਬੀ ਸੀ ਅਤੇ ਇਹਨਾਂ ਵਰਗਾ ਹੀ ਸੀ, ਬਿਲਕੁਲ ਇਹਨਾਂ ਵਰਗਾ, ਅਤੇ ਬਹੁਤ ਵਧੀਆ ਸੀਗਾ, ਖੁਸ਼ੀ ਸੀ। ਘਰ ਦਾ ਸਫ਼ਰ ਵੀ ਰਾਤੀ ਕੋਈ 10, 10:30 ਵਜੇ ਨਾਲ ਅਸੀਂ ਘਰ ਗਏ ਸੀ। ਉਦੋਂ ਘਰ ਦਾ ਪਰਿਵਾਰ ਸੀਗਾ, ਮੰਨ ਲਓ ਕਿ ਜਿਵੇਂ ਚਾਚੇ ਤਾਏ, ਹੋਰ ਕੋਈ ਜ਼ਿਆਦਾ ਆਂਢੀ ਗੁਆਂਢੀ ਦੂਰ ਦਾ ਨਹੀਂ ਸੀ। ਬਹੁਤ ਸਾਰਿਆਂ ਨੂੰ ਖੁਸ਼ੀ ਸੀਗੀ ਕਿ ਭਰੀ ਝੋਲੀ ਘਰ ਆਏ ਆ, ਪਰ ਉਸ ਤੋਂ ਅਗਲੇ ਦਿਨ ਕਰਦੇ ਸੀਗੇ ਕਿ ਹਾਂਜੀ ਰੱਬ ਜੀਅ ਦੇ ਦਿੰਦਾ।
ਜੀ।
ਉਹ ਸਵਾਲ ਸੁਣ ਕੇ ਬੜਾ ਦੁੱਖ ਲੱਗਦਾ ਸੀਗਾ।
ਜੀ। ਜਦੋਂ ਧੀ ਘਰ ਆਈ, ਧੀ ਦੇ ਨਾਲ ਕਿਹੋ ਜਿਹੀਆਂ ਯਾਦਾਂ ਸੀਗੀਆਂ ਤੁਹਾਡੀਆਂ?
ਜਦੋਂ ਅਸੀਂ ਉਹਨੂੰ ਰਾਤ 10:30 ਵਜੇ ਨਾਲ ਇੰਨੇ ਕੁ ਟਾਈਮ 'ਤੇ ਘਰ ਲੈ ਕੇ ਆਉਣੇ ਆ, ਤਾਂ ਮੇਰੀ ਭੈਣ ਨੇ ਤੇਲ ਚੋਇਆ, ਮੈਨੂੰ ਕਿਹਾ, ਪਹਿਲਾਂ ਹੀ ਕਿਹਾ, ਉਹ ਵਿਚਾਰੀ ਨੂੰ ਖੁਸ਼ੀ ਇੰਨੀ ਸੀ ਕਿ ਬੇਬੀ ਆਇਆ ਹੈ ਕਿ ਉਹਨੂੰ ਤੇਲ ਲੱਭਦੀ ਫਿਰੇ ਕਿ ਹੈ ਨਾ। ਮੈਂ ਘਰ ਦੇ ਵਿੱਚ ਐਂਟਰ ਹੋ ਗਿਆ ਸੀ ਪਹਿਲਾਂ ਆ ਕੇ ਕਿ ਹਾਂ ਵੀ ਇੱਦਾਂ ਤੇਲ ਹੀ ਚੋ ਕੇ ਲੰਘਾਉਣਾ, ਪਹਿਲੀ ਬੇਟੀ ਨੂੰ ਵੀ ਤੇਲ ਚੋ ਕੇ ਲੰਘਾਇਆ, ਇਹਨੂੰ ਵੀ ਤੇਲ ਚੋ ਕੇ ਲੰਘਾਉਣਾ। ਜਦ ਉਹਨੇ ਆਈ ਤਾਂ ਉਹਨੇ ਤੇਲ ਚੋ ਕੇ ਲੰਘਾਇਆ, ਮੈਨੂੰ ਸ਼ਗਨ ਵੀ ਦਿੱਤਾ।
ਜੀ।
ਪੂਰੀ ਰੀਤੀ ਰਿਵਾਜ ਹੈ ਨਾ ਜਿੱਦਾਂ ਸ਼ਗਨ ਕਰਦੇ। ਮੈਂ ਉਹ ਆਇਆ ਅਤੇ ਡੈਡੀ ਨੂੰ ਮਿਲੇ, ਸਾਰਿਆਂ ਨੂੰ ਦਿਖਾਇਆ ਬੇਬੀ ਆ ਗਿਆ, ਅਤੇ ਸਾਰੇ ਘਰ ਦੇ ਜੀਅ ਇਕੱਠੇ ਹੋ ਗਏ ਉਸ ਟਾਈਮ।
ਜੀ।
ਬਹੁਤ ਵਧੀਆ ਮਾਹੌਲ, ਖੁਸ਼ੀ ਦਾ ਮਾਹੌਲ ਸੀਗਾ।
ਜੀ। ਬਾਈ ਜੀ, ਤੇਲ ਚੋਣ ਨੂੰ ਲੈ ਕੇ ਵੀ ਗੱਲਾਂ ਬਾਤਾਂ ਲੋਕਾਂ ਨੇ ਕੀਤੀਆਂ?
ਨਹੀਂ, ਪਤਾ ਨਹੀਂ ਕਿਸੇ ਨੇ ਕਿਹਾ, ਮੇਰੇ ਕੰਨ 'ਚ ਗੱਲ ਤਾਂ ਇਹ ਪਈ ਸੀਗੇ ਕਿ ਧੀਆਂ ਵਾਰੀ ਤੇਲ ਨਹੀਂ ਚੋਈਦਾ, ਪਰ ਮੈਨੂੰ ਖੁਸ਼ੀ ਸੀ।
ਜੀ।
ਪਤਾ ਨਹੀਂ ਕਿਹਨੇ ਕਿਹਾ ਸੀ, ਪਰ ਕਿਹਾ ਜ਼ਰੂਰ ਸੀ।
ਜੀ। ਕੀ ਕਹਿ ਰਹੇ ਮੈਡਮ?
ਕਹਿੰਦੇ ਇੱਕੋ ਵਾਰ ਤੇਲ ਚੋਈਦਾ ਵਾ, ਬਾਰ-ਬਾਰ ਤੇਲ ਨਹੀਂ ਚੋਈਦਾ।
ਹਾਂ, ਬਾਰ ਬਾਰ ਇੱਦਾਂ ਦੀ ਕੋਈ ਗੱਲ ਹੈ।
ਜੀ। ਮੈਡਮ, ਤੁਹਾਡੀਆਂ ਯਾਦਾਂ ਕਿਹੋ ਜਿਹੀਆਂ ਸੀਗੀਆਂ ਆਪਣੀ ਧੀ ਦੇ ਨਾਲ?
ਹਾਂਜੀ।
ਤੇ ਉਸ ਸਮੇਂ ਤੁਹਾਨੂੰ ਪਤਾ ਐਕਸਾਈਟਮੈਂਟ ਹੁੰਦੀ ਹੈ। ਦੋਵਾਂ ਬੇਟੀਆਂ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਗਈ ਹਾਂ ਕਿ ਮੇਰੇ ਅੰਦਰ ਹੀ ਅੰਦਰ ਬੜੇ ਚਾਅ ਹੋਣ ਲੱਗ ਪਏ ਸੀ ਕਿ ਮੈਂ ਇੱਦਾਂ ਕਰੂੰਗੀ, ਇਹਨਾਂ ਦੇ ਨਾਲ ਇੱਦਾਂ ਰਹੂੰਗੀ, ਮੈਂ ਮਸਤੀ ਕਰੂੰਗੀ। ਆਪਾਂ ਇਹੀ ਸੋਚ ਲਿਆ ਕਿ ਬਸ ਇਹ ਦੋਵੇਂ ਹੀ ਰੱਖਣੀਆਂ ਵਾ, ਕਿ ਅੱਗੇ ਆਪਾਂ ਬੇਬੀ ਕੋਈ ਪਲਾਨ ਨਹੀਂ ਕਰਨਾ। ਮੈਂ ਇਹੀ ਮਨ ਹੀ ਮਨ 'ਚ ਇਹ ਖੁਸ਼ ਹੁੰਦੀ ਹਾਂ ਕਿ ਮੈਂ ਸੇਮ ਸੇਮ ਕੱਪੜੇ ਪਾਇਆ ਕਰਾਂਗੀ ਇਹਨਾਂ ਦੇ ਨਾਲ, ਸੇਮ ਸੂਟ ਪਾਇਆ ਕਰੂੰਗੀ।
ਪਰ ਕਦੇ ਸੋਚਿਆ ਸੀਗਾ ਕਿ ਇਸ ਤਰ੍ਹਾਂ ਤੁਹਾਡੀ ਧੀ ਦਾ ਚੱਲ ਜਾਣਾ, ਅਲਵਿਦਾ ਕਹਿ ਜਾਣਾ ਤੁਹਾਨੂੰ?
ਨਹੀਂ, ਲੱਗਦਾ ਹੀ ਨਹੀਂ ਉਹਨੂੰ ਵੇਖ ਕੇ ਕਿ ਉਹ ਮੈਨੂੰ ਛੱਡ ਕੇ ਜਾਊਗੀ। ਕਿ ਹਾਲੇ ਤੱਕ ਮੈਂ ਤਾਂ ਉਹਦੀ ਮਤਲਬ ਮੇਰੀ ਜੋ ਬੜੀ ਬੇਟੀ ਆ ਉਹਨੂੰ ਵੀ, ਮਤਲਬ ਛੋਟੀ ਹੈ ਹਾਲੇ, ਪਰ ਉਹਨੂੰ ਵੀ ਹਾਲੇ ਤੱਕ ਯਕੀਨ ਨਹੀਂ ਹੁੰਦਾ। ਉਹ ਇਹੀ ਕਹਿੰਦੀ ਕਿ ਮੇਰਾ ਬੇਬੀ ਸੁੱਤਾ ਹੈ।
ਜੀ ਬਾਈ ਜੀ, ਤੁਹਾਨੂੰ ਲੱਗਦਾ ਸੀਗਾ ਤੁਹਾਡੀ ਧੀ ਦਾ ਇਸ ਤਰ੍ਹਾਂ ਅਲਵਿਦਾ ਕਹਿ ਜਾਣਾ, ਇੰਨੀ ਛੇਤੀ ਤੁਹਾਨੂੰ ਛੱਡ ਕੇ ਚੱਲ ਜਾਣਾ?
ਕਦੇ ਨਹੀਂ ਸੀ ਸੋਚਿਆ ਇਹ ਚੀਜ਼।
ਜੀ
ਤਾਂ ਤੁਹਾਨੂੰ ਪਤਾ ਕੋਈ ਵੀ ਮਾਂ ਬਾਪ, ਜ਼ਰੂਰੀ ਨਹੀਂ ਮੈਂ, ਕੋਈ ਵੀ ਮਾਂ ਬਾਪ ਇਹ ਨਹੀਂ ਸੋਚੇਗਾ ਕਿ ਸਾਡੇ ਘਰ ਬੇਬੀ ਪੈਦਾ ਹੋਇਆ ਹੈ ਅਤੇ ਬੇਬੀ ਹੁਣ ਸਾਡੇ ਤੋਂ ਦੂਰ ਹੋ ਜਾਵੇ, ਹੈ ਨਾ? ਕੋਈ ਵੀ ਨਹੀਂ ਸੋਚਦਾ। ਅਤੇ ਉਹ ਕਾਫੀ ਖੁਸ਼ੀ ਸੀ ਕਿ ਮੇਰੇ ਬੇਬੀ ਹੋਇਆ। ਅਤੇ ਜਿਸ ਦਿਨ ਉਹ ਦੂਰ ਹੁੰਦਾ ਆ, ਉਹ ਦਿਨ ਤਾਂ ਜਿਵੇਂ ਕਿ ਕਾਲਾ ਦਿਨ ਮੈਨੂੰ ਕਹਿ ਸਕਦਾ ਕਿ ਜਿਸ ਦਿਨ ਮੇਰਾ ਬੇਬੀ ਮੇਰੇ ਤੋਂ ਦੂਰ ਹੁੰਦਾ ਆ, ਕਿ ਲਾਸਟ ਡੇ ਜਿਸ ਦਿਨ ਉਹਨੂੰ ਮੈਂ ਦੇਖਦਾ ਹਾਂ, ਉਹਨੂੰ ਆਪਣੇ ਤੋਂ ਦੂਰ, ਜਦੋਂ ਮੇਰੇ ਤੋਂ ਮੰਮੀ ਨੇ ਇੱਦਾਂ, ਮੈਂ ਆਪਣੇ ਗਲ ਨਾਲ ਲਾ ਕੇ ਰੋਈ ਜਾਂਦਾ ਕਿ ਮੇਰਾ ਬੇਬੀ ਹੈ, ਮੈਂ ਨਹੀਂ ਦੂਰ ਕਰ ਸਕਦਾ।
ਜੀ।
ਮੰਮੀ ਨੇ ਮੇਰੇ ਤੋਂ ਫੜਿਆ ਹੈ ਕਿ ਹੁਣ ਇਹਨੂੰ ਆਪਾਂ ਘਰ ਨਹੀਂ ਰੱਖ ਸਕਦੇ। ਉਹ ਵੀ ਦਿਨ ਹੀ ਮੈਂ ਕਹਿ ਸਕਦਾ ਕਿ ਕਿੱਦਾਂ ਦਾ ਇੰਨਾ ਦੁੱਖ ਸੀਗਾ ਉਸ ਦਿਨ।
ਜੀ ਬਾਈ ਜੀ, ਪ੍ਰੋਬਲਮ ਕੀ ਸੀਗੀ ਬੇਟੀ ਤੁਹਾਡੀ ਨੂੰ?
ਪ੍ਰੋਬਲਮ ਇਹ ਬਸ ਠੰਡ ਲੱਗੀ ਸੀ ਉਹਨੂੰ, ਖਾਂਸੀ ਹੋਈ ਥੋੜ੍ਹੀ, ਖਾਂਸੀ ਤੋਂ ਬਾਅਦ ਵੋਮਟਿੰਗਸ, ਉਲਟੀਆਂ ਆਉਣੀਆਂ ਚਾਲੂ ਹੋ ਗਈਆਂ।
ਜੀ।
ਇੱਕ ਦੋ ਕੀਤੀਆਂ, ਕੋਈ ਜ਼ਿਆਦੀਆਂ ਨਹੀਂ। ਅਸੀਂ ਉਹਨੂੰ ਸ਼ਹਿਦ ਖਵਾਇਆ ਅਤੇ ਦਵਾਈ ਵਗੈਰਾ ਡਾਕਟਰ ਨੂੰ ਟਰੀਟਮੈਂਟ ਅਸੀਂ ਨਾਲ ਦੀ ਨਾਲ ਲੈਂਦੇ ਰਹੇ, ਪਰ ਉਹਨੂੰ ਕੋਈ ਫੀਵਰ ਵਗੈਰਾ ਕੁਛ ਵੀ ਨਹੀਂ ਸੀ ਆਇਆ। ਅਤੇ ਉਸ ਤੋਂ ਬਾਅਦ ਸਟੀਮ ਦਿੱਤੀ, ਜ਼ਰੂਰ ਸਟੀਮ ਦਿੱਤੀ ਕਿ ਛਾਤੀ ਉਹਦੀ ਚੈਸਟ ਰੁਕ ਚੁੱਕੀ ਹੈ ਅਤੇ ਉਹਨੂੰ ਸਟੀਮ ਦਿੱਤੀ ਹੈ ਇੰਜੈਕਸ਼ਨ ਵਗੈਰਾ ਪਾ ਕੇ, ਕੋਈ ਡਾਕਟਰ ਨੂੰ ਪਤਾ ਜਿਹੜੇ ਇੰਜੈਕਸ਼ਨ ਪਾਏ ਆ, ਅਤੇ ਸਟੀਮ ਵਗੈਰਾ ਦਿੱਤੀ ਹੈ ਅਤੇ ਦੋ ਵਾਰੀ, ਦੋ ਟਾਈਮ ਦਿਨੇ ਅਤੇ ਸ਼ਾਮ ਨੂੰ। ਅਤੇ ਸੋਚਿਆ ਕਿ ਹੁਣ ਨਹੀਂ ਰਿਕਵਰੀ ਕਰ ਰਹੀ ਅਤੇ ਅਸੀਂ ਬੇਬੀ ਨੂੰ ਕਿਸੇ ਵੱਡੇ ਹੋਸਪਿਟਲ ਦੇ ਵਿੱਚ ਐਡਮਿਟ ਕਰਾ ਦਈਏ। ਅਤੇ ਜਦ ਅਸੀਂ ਅਗਲਾ ਦਿਨ ਚੜ੍ਹਦਾ ਤਾਂ ਅਸੀਂ ਉਹਨੂੰ ਐਡਮਿਟ ਕਰਾਉਂਦੇ, ਪਰ ਉਸ ਤੋਂ ਪਹਿਲਾਂ ਹੀ ਉਹ ਸੁਬਾਹ ਕੋਈ 4:30 5 ਵਜੇ ਨਾਲ ਸਾਨੂੰ ਅਲਵਿਦਾ ਕਹਿ ਚੁੱਕੀ ਸੀ।
ਜੀ। ਜਦੋਂ ਬਾਈ ਜੀ ਤੁਹਾਨੂੰ ਪਤਾ ਲੱਗਾ ਕਿ ਤੁਹਾਡੀ ਬੇਟੀ ਦੀ ਡੈਥ ਹੋ ਗਈ, ਉਸ ਟਾਈਮ ਕਿੰਨਾ ਕੁ ਦੁੱਖ ਭਰਿਆ ਮਨ ਸੀਗਾ ਤੁਹਾਡਾ?
ਜਿਵੇਂ ਕਿ ਇੱਧਰਲੀ ਸਾਈਡ 'ਤੇ ਮੇਰੇ ਪਈ ਸੀਗੀ, ਠੀਕ ਹੈ, ਮੈਂ ਪੂਰੀ ਰਾਤ ਆਪਣੀ ਬਾਂਹ ਦਾ ਸਿਰਹਾਣਾ ਦੇ ਛੱਡਿਆ ਉਹਨੂੰ, ਕਿਉਂਕਿ ਇਹਨਾਂ ਦੇ ਕੋਲ ਉਹ ਨਾ ਜਿਵੇਂ ਜਦ ਜ਼ਿਆਦਾ ਨਾ ਮੈਨੂੰ ਲੱਗਦਾ ਸੀ ਜਿਵੇਂ ਹੌਕਾ ਜਿਹਾ ਜਦ ਲੈਂਦੀ ਸੀ, ਔਖੇ ਸਾਹ ਲੈਂਦੀ ਸੀ। ਮੈਂ ਇਹਨਾਂ ਨੂੰ ਕਿਹਾ ਅੱਜ ਤੁਸੀਂ <clears throat> ਮੈਨੂੰ ਦੇ ਦਿਓ ਅਤੇ ਜਦ ਇਹਨੂੰ ਦੁੱਧ ਪੀਣਾ ਹੋਇਆ, ਮਦਰ ਫੀਡ ਲੈਣੀ ਹੋਈ ਤਾਂ ਮੈਂ ਤੁਹਾਨੂੰ ਦੇ ਦਾਂਗਾ, ਠੀਕ ਹੈ। ਅਤੇ ਬਾਰ ਬਾਰ ਇਹ ਉੱਠ ਕੇ ਪੁੱਛਦੇ ਵੀ ਰਹੇ ਕਿ ਦੁੱਧ, ਮੈਂ ਕਿਹਾ ਟਰਾਈ ਕਰੋ, ਟਰਾਈ ਕਰੋ, ਹੈ ਨਾ, ਦੁੱਧ ਪੀਂਦੀ ਹੈ। ਪਰ ਪੂਰੀ ਰਾਤ ਉਹਨੇ ਦੁੱਧ ਵੀ ਨਹੀਂ ਪੀਤਾ। ਅਤੇ ਜਦੋਂ ਸੁਬਾਹ ਉਹਨੂੰ ਮੈਂ ਇੱਦਾਂ ਇੱਕ ਵਾਰੀ ਫਿਰ ਪੂਰੀ ਗੌਰ ਨਾਲ ਦੇਖਿਆ, ਇੱਧਰਲੀ ਸਾਈਡ 'ਤੇ ਮੇਰੇ ਪਈ ਸੀ, ਉਹਨੂੰ ਮੈਂ ਚੁੱਕ ਕੇ ਗੋਦੀ ਦੇ ਵਿੱਚ ਪੂਰਾ ਗੌਰ ਨਾਲ ਦੇਖਿਆ, ਤਾਂ ਮੈਨੂੰ ਉਦੋਂ ਪਤਾ ਲੱਗਿਆ ਕਿ ਨਹੀਂ ਹੈ।
ਜੀ।
ਇਹ ਵੀ ਸੁੱਤੇ ਸੀ, ਇਹਨਾਂ ਨੂੰ ਮੈਂ ਕਿਹਾ ਮੈਨੂੰ ਬੇਬੀ ਹੁਣ ਨਹੀਂ ਹੈਗਾ, ਬੇਬੀ ਖਤਮ ਹੋ ਚੁੱਕਿਆ ਆਪਣਾ। ਤਾਂ ਫਿਰ ਵੀ ਇੱਕ ਵਾਰੀ ਡਾਕਟਰ ਨੂੰ ਦਿਖਾਇਆ, ਡਾਕਟਰ ਨੇ ਕਿਹਾ ਨਹੀਂ ਹੈ ਬੇਬੀ ਹੁਣ।
ਮੈਡਮ, ਜਦੋਂ ਤੁਹਾਨੂੰ ਬਾਈ ਜੀ ਨੇ ਜਗਾਇਆ, ਜਦੋਂ ਤੁਹਾਨੂੰ ਦੱਸਿਆ ਕਿ ਤੁਹਾਡਾ ਬੇਬੀ ਇਸ ਦੁਨੀਆ ਦੇ ਵਿੱਚ ਹੁਣ ਨਹੀਂ ਹੈਗਾ, ਫਿਰ ਉਸ ਟਾਈਮ ਕਿੰਨਾ ਕੁ ਦੁੱਖ ਤੁਹਾਡੇ ਅੰਦਰ ਸੀਗਾ? ਕਿਉਂਕਿ ਮਾਂ 9 ਮਹੀਨੇ ਬੱਚੇ ਨੂੰ ਪੇਟ ਦੇ ਵਿੱਚ ਰੱਖਦੀ ਹੈ, ਜਨਮ ਦਿੰਦੀ ਹੈ, ਉਸ ਤੋਂ ਬਾਅਦ ਯਕਦਮ ਬੱਚੇ ਦਾ ਦੂਰ ਹੋ ਜਾਣਾ।
ਮੈਨੂੰ ਇਹ ਸੀ ਕਿ ਉਹ ਸ਼ਾਇਦ ਪਹਿਲੇ ਪਰੇਸ਼ਾਨ ਹੁੰਦੀ, ਇੱਕਦਮ ਸਾਹ ਜਿਹਾ ਨਹੀਂ ਲੈਂਦੀ ਸੀ ਜਿਵੇਂ। ਮੈਨੂੰ ਕਿ ਸੁੱਤੀ ਆ, ਮੈਂ ਇਹਨਾਂ ਨੂੰ ਬਾਰ ਬਾਰ ਕਹਿੰਦੀ ਆ ਕਿ ਨਹੀਂ, ਉਹਨੂੰ ਕੁਛ ਨਹੀਂ ਹੋਇਆ, ਉਹਨੂੰ ਇੱਕ ਵਾਰੀ ਵੇਖੋ, ਠੀਕ ਆ। ਪਰ ਜਦੋਂ ਉਹਨੂੰ ਗਲ ਨਾਲ ਲਾਈ ਜਾਂਦੇ ਸੀ, ਸਾਰੇ ਕਹਿੰਦੇ ਕਿ ਉਹਦੇ ਹੱਥ ਇੱਦਾਂ ਮੁੜ ਗਏ ਆ। ਨਹੀਂ ਆ, ਉਹ ਟਾਈਮ ਨੂੰ ਮੈਂ ਸੋਚਦੀ ਵੀ ਨਹੀਂ ਆ, ਕਿਉਂਕਿ ਮੈਨੂੰ ਜਦੋਂ ਸੋਚਦੀ ਹਾਂ ਮੇਰੀ ਰੂਹ ਮਤਲਬ ਲੂਈ ਕੰਡੇ ਹੋ ਜਾਂਦੇ। ਮੈਂ ਉਸ ਸਮੇਂ ਨੂੰ ਸੋਚਦੀ ਵੀ ਨਹੀਂ ਹੈ ਕਿ ਮੈਂ।
ਜੀ।
ਉਸ ਸਮੇਂ ਨੂੰ ਯਾਦ ਕਰਨਾ ਬੜਾ ਔਖਾ ਲੱਗਦਾ ਹੈ ਨਾ, ਕਿ ਅੱਜ ਉਹਨੂੰ ਕੋਈ 6 ਦਿਨ ਹੋਏ ਨੇ ਅੱਜ, ਹੈ ਨਾ, ਠੀਕ ਹੈ, ਅੱਜ ਪਤਾ ਨਹੀਂ 24-25 ਤਰੀਕ ਹੈ, ਕੋਈ 17 ਤਰੀਕ ਨੂੰ ਇੱਦਾਂ ਹੁੰਦੀ ਆ ਬੇਟੀ ਦੂਰ ਹੁੰਦੀ ਆ। ਅਤੇ ਉਸ ਸਮੇਂ ਨੂੰ ਯਾਦ ਕਰਕੇ ਅਤੇ ਫਿਰ ਅੱਖਾਂ ਨਮ ਹੁੰਦੀਆਂ ਹੈ ਕਿ ਕਿੱਦਾਂ ਕਿ ਇੱਕ ਸੁਪਨਾ ਜਿਹਾ ਹੀ ਸੀਗਾ ਇੱਕ ਮਹੀਨੇ ਵਾਸਤੇ, ਹੈ ਨਾ, ਕਿ ਜਿੱਦਾਂ ਕੋਈ ਨੀਂਦ 'ਚ ਹੀ ਸਾਡੇ ਕੋਲ ਬੇਬੀ ਆਇਆ ਹੈ, ਅੱਖਾਂ ਖੁੱਲ੍ਹੀਆਂ ਤਾਂ ਬੇਬੀ ਸਾਡੇ ਕੋਲ ਨਹੀਂ ਆ। ਕਿੱਦਾਂ ਇੱਕ ਸੁਪਨਾ ਜਿਹਾ ਲੱਗਦਾ ਹੈ ਕਿ ਉਹ ਦਿਨ ਬੜਾ ਮੁਸ਼ਕਿਲ ਹੈ ਜੀ, ਉਹ ਦਿਨ ਨੂੰ ਹੁਣ ਯਾਦ ਕਰਨਾ। ਜਦ ਵੀ ਯਾਦ ਕਰਦੇ ਹਾਂ ਤਾਂ ਦੁੱਖ ਹੁੰਦਾ ਹੈ ਕਿ ਯਾਰ ਕਿੰਨੇ ਚਾਅ ਅਰਮਾਨ ਸੀ। ਇਹ ਸੋਚਦੇ ਹੁੰਦੇ ਕਿ ਮੈਂ ਸੇਮ ਸੂਟ ਪਾਵਾਂਗੀ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਜਦ ਸਾਰਾ ਦਾ ਵਿਆਹ ਕਰਾਂਗੇ ਵੱਡੀ ਬੇਟੀ ਦਾ, ਤਾਂ ਇਹਨੂੰ ਪਹਿਲਾਂ ਦੱਸਾਂਗੇ ਇੰਨਾ ਸ਼ਗਨ ਲਈ। ਕਈ ਗੱਲਾਂ ਸੋਚਣ ਲੱਗ ਗਏ ਉਹਨਾਂ ਦੇ ਫਿਊਚਰ ਦੀਆਂ, ਪਰ ਇੱਕ ਮਹੀਨਾ ਵੀ ਮੇਰੇ ਖਿਆਲ ਪੂਰੀ ਨਹੀਂ ਹੈ ਨਾ ਰਿਹਾ ਹੀ ਨਹੀਂ ਪੂਰਾ।
ਜੀ। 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 ਪੂਰੇ ਪਰਿਵਾਰ ਦੇ ਉੱਪਰ ਕਿਹੋ ਜਿਹਾ ਦੁੱਖਾਂ ਦਾ ਪਹਾੜ ਡਿੱਗਿਆ ਸੀ ਫਿਰ?
ਬਹੁਤ ਦੁੱਖ ਸੀ। ਜਦੋਂ ਮੈਂ ਹੱਥ 'ਚ ਲਿਆ ਤਾਂ ਮੈਂ ਮੰਮੀ ਨੂੰ ਬੁਲਾਇਆ, ਮੰਮੀ ਆਏ ਕਿ ਨਹੀਂ ਨਹੀਂ, ਇੱਦਾਂ ਦਾ ਕੁਛ ਨਹੀਂ। ਮੇਰਾ ਭਰਾ ਭੱਜ ਕੇ ਡਾਕਟਰ ਨੂੰ ਲੈਣ ਗਿਆ ਸੁਬਾਹ ਸੁਬਾਹ ਹੀ, ਕਿ 5-4 ਵਜੇ ਨਾਲ ਤੁਹਾਨੂੰ ਪਤਾ ਕਿ ਡਾਕਟਰ ਕੋਈ ਮਿਲਦਾ ਨਹੀਂ। ਫਿਰ ਵੀ ਉਹ ਲੈਣ ਗਿਆ ਡਾਕਟਰ ਨੂੰ, ਡਾਕਟਰ ਆਇਆ ਅਤੇ ਡਾਕਟਰ ਨੇ ਦੱਸਿਆ ਕਿ ਬੇਬੀ ਹੁਣ ਨਹੀਂ ਆ।
ਜੀ।
ਅਤੇ ਸਾਰਾ ਘਰ ਬਸ ਉਦੋਂ ਮਾਤਮ ਹੀ ਛਾ ਗਿਆ ਕਿ ਹਾਂ ਕਿ ਇਹ ਕੀ ਬਣ ਗਿਆ ਸਾਡੇ ਨਾਲ, ਸਾਡਾ ਬੇਬੀ ਅਜੇ ਆਏ ਨੂੰ ਵੀ ਕੋਈ ਚਾਅ ਨਹੀਂ ਸਾਡੇ ਲੱਥੇ। ਅਤੇ ਮੇਰੀ ਮੰਮੀ ਨੂੰ ਉੱਨ ਦੇ ਕੱਪੜੇ ਬਣਾ ਬਣਾ ਕੇ ਦੇ ਰਹੀ ਹੈ, ਜਰਾਬਾਂ ਪੂਰਾ ਸੈੱਟ ਹੈ ਨਾ, ਕਿ ਟੋਪੀ ਵੀ ਬਣਾਈ ਹੈ, ਕੋਟੀ ਬਣਾਈ ਹੈ, ਜਰਾਬਾਂ ਬਣਾਈਆਂ, ਕਿ ਅਜੇ ਕੁਝ ਉਹਦੀਆਂ ਇੱਕ ਜਰਾਬਾਂ ਦਾ ਜੋੜਾ ਮੰਮੀ ਨੇ ਅਜੇ ਬਣਾਇਆ ਹੈ, ਅਨਕੰਪਲੀਟ ਸੀਗਾ ਉਹ, ਅਤੇ ਉਸ ਤੋਂ ਪਹਿਲਾਂ ਬੇਬੀ ਸਾਡੇ ਤੋਂ ਦੂਰ ਹੋ ਗਿਆ।
ਜੀ। ਬਾਈ ਜੀ, ਜਦੋਂ ਲਾਸਟ ਟਾਈਮ ਬੇਟੇ ਨੂੰ ਅਲਵਿਦਾ ਕਿਹਾ, ਉਸ ਟਾਈਮ ਦਾ ਸਫ਼ਰ ਕਿਹੋ ਜਿਹਾ ਸੀਗਾ ਤੁਹਾਡਾ?
ਬਹੁਤ ਜ਼ਿਆਦਾ ਦੁੱਖ ਸੀ। ਇੱਕ ਮਿੰਟ ਵੀ ਖੁਦ ਤੋਂ ਦੂਰ ਕਰਨ ਨੂੰ ਦਿਲ ਨਹੀਂ ਸੀ ਕਰਦਾ, ਕਿ ਜਦੋਂ ਸਾਰੇ ਰਿਸ਼ਤੇਦਾਰ ਵੀ ਕਹਿੰਦੇ ਸੀਗੇ ਕਿ ਹੁਣ ਚਲੋ ਲੈ ਕੇ ਚੱਲੀਏ ਬੇਟੀ ਨੂੰ, ਵੀ ਮੇਰਾ ਬੇਬੀ ਹੈ, ਮੈਨੂੰ ਪਤਾ ਹੈ ਨਾ ਕਿੰਨਾ ਦੁੱਖ ਹੈ। ਕਿ ਉਹ ਜਦੋਂ ਕਹਿੰਦੇ ਦੂਰ ਜਾਣਾ, ਤਾਂ ਫਿਰ ਲਾਸਟ ਟਾਈਮ ਇਹਨਾਂ ਦੀ ਗੋਦੀ 'ਚ ਸੀ, ਇਹ ਵੀ ਦਿਨ ਆ, ਮੈਂ ਇਹਨਾਂ ਤੋਂ ਫੜਿਆ ਹੈ ਅਤੇ ਜਦੋਂ ਮੈਂ ਆਪਣੇ ਹੱਥਾਂ 'ਚ ਚੁੱਕਿਆ ਤਾਂ ਮੈਂ ਵੀ ਰੋਈ ਜਾਵਾਂ ਕਿ ਦੇਣ ਨੂੰ ਬੇਬੀ ਨਹੀਂ ਦਿਲ ਕਰਦਾ ਕਿ ਹਾਂਜੀ ਕੋਈ ਸਾਡੇ ਤੋਂ ਦੂਰ ਜਾ ਕੇ ਅਤੇ ਮਿੱਟੀ 'ਚ ਦਫਨਾ ਦੇਵੇ।
ਜੀ।
ਕਿਉਂਕਿ ਸਾਰੇ ਅਸੀਂ ਮਾਂ ਬਾਪ ਹਾਂ, ਅਸੀਂ ਉਹ ਦਰਦ ਨੂੰ ਫੀਲ ਕਰਦੇ ਹਾਂ ਨਾ, ਜਿਨ੍ਹਾਂ ਦੇ ਅੱਜ ਤੱਕ ਇੱਦਾਂ ਦੇ ਬੇਬੀ ਇੱਦਾਂ ਹੋਏ ਆ, ਜਿੰਨਾ ਵੀ ਮਾਂ ਬਾਪ ਦੇ, ਉਹਨਾਂ ਨੂੰ ਪਤਾ ਹੈ ਕਿ ਇਹ ਦਿਨ, ਇਹ ਸਮਾਂ ਕਿਹੋ ਜਿਹਾ ਹੁੰਦਾ ਹੈ ਕਿ ਜਦੋਂ ਇੱਕ ਮਾਂ ਬਾਪ ਤੋਂ ਬੱਚਾ ਦੂਰ ਲੈ ਕੇ ਜਾਇਆ ਜਾਂਦਾ ਹੈ ਕਿ ਅੱਜ ਤੋਂ ਬਾਅਦ ਇਹਨੇ ਕਦੀ ਸਾਡੇ ਕੋਲ ਵਾਪਸ ਨਹੀਂ ਆਉਣਾ।
ਜੀ ਬਾਈ ਜੀ, ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ?
ਬਹੁਤ ਸਾਰੇ ਕਹਿ ਸਕਦੇ ਹਾਂ, ਕਿਉਂਕਿ ਹੁਣ ਸੋਚਦੇ ਹਾਂ ਕਿ ਜਿਹੜੇ ਅਸੀਂ ਆਪਣੇ ਲਾਗੇ ਲਾਗੇ ਡਾਕਟਰਾਂ ਨੂੰ ਦਿਖਾਉਂਦੇ ਰਹੇ ਹਾਂ, ਸ਼ਾਇਦ ਕਿਸੇ ਵੱਡੇ ਹਸਪਤਾਲ 'ਚ ਪਹਿਲਾਂ ਲੈ ਜਾਂਦੇ ਤਾਂ ਹੋ ਸਕਦਾ ਬਚ ਜਾਂਦਾ, ਠੀਕ ਹੈ, ਪਰ ਨਹੀਂ ਆ। ਪਰ ਜਦੋਂ ਬਹੁਤ ਦੁੱਖ, ਕਿਵੇਂ ਦੱਸੀਏ, ਕਿੰਨੇ ਗਿਲੇ ਸ਼ਿਕਵੇ ਆ। ਹੁਣ ਤਾਂ ਇੱਦਾਂ ਹੀ ਹਰ ਦਿਨ ਪਛਤਾਵਾ ਹੈ, ਹਰ ਦਿਨ ਪਛਤਾਵਾ ਹੈ ਬਸ ਕਿ ਜੇ ਅਸੀਂ ਇੱਦਾਂ ਕਰ ਲੈਂਦੇ, ਜੇ ਅਸੀਂ ਉੱਦਾਂ ਕਰ ਲੈਂਦੇ। ਹੁਣ ਤਾਂ ਬਸ ਜੇ ਆ ਜਿਹੜੀ ਹੱਥ 'ਚ ਨਹੀਂ ਆਉਂਦੀ ਪਈ।
ਜੀ ਮੈਡਮ, ਲਾਸਟ ਟਾਈਮ ਬੱਚੇ ਨੂੰ ਤੁਸੀਂ ਅਲਵਿਦਾ ਕਿਹਾ। ਹਰ ਕੋਈ ਮਾਂ ਬਾਪ ਸੋਚਦਾ ਵਾ ਕਿ ਸਾਡੀ ਬੇਟੀ ਦਾ ਵਿਆਹ ਹੋਵੇ, ਉਦੋਂ ਅਸੀਂ ਇਹਨੂੰ ਆਪਣੇ ਹੱਥੀਂ ਤੋਰਾਂਗੇ, ਪਰ ਉਸ ਬੇਟੀ ਨੂੰ ਤੁਸੀਂ ਲਾਸਟ ਟਾਈਮ ਉਸ ਬੇਟੀ ਦੀ ਮੌਤ ਹੋ ਜਾਣਾ, ਤੁਸੀਂ ਅਲਵਿਦਾ ਕਿਹਾ।
ਦੁੱਖ ਹੁੰਦਾ ਸੀ ਜਦੋਂ ਉਹਦੀ ਨਾਨੀ ਕੱਪੜੇ ਲੈ ਕੇ ਆਈ ਸੀ। ਉਸ ਸਮੇਂ ਆਉਂਦਾ ਸੀ ਕਿ ਕਿੱਥੇ ਅਸੀਂ ਇਹਨੂੰ ਵਿਆਹ ਕੇ ਘੱਲਣਾ ਸੀ ਤੇ
ਜਦੋਂ ਦੇਖੋ, ਅਸੀਂ ਕਹਿੰਦੇ ਸਾਡੀ ਕਿਸਮਤ ਬੜੀ ਮਾੜੀ ਹੈ, ਸਾਡੇ ਤੋਂ ਬੇਬੀ ਇੱਦਾਂ ਹੋ ਗਿਆ, ਪਰ ਅਸੀਂ ਕਹਿੰਦੇ ਹਾਂ ਕਿ ਇਹਨਾਂ ਦੀ ਮੰਮਾ, ਮੇਰੀ ਸੱਸ ਆ ਜਿਹੜੀ, ਉਹਨਾਂ ਨੇ ਦੇਖਿਆ ਤੱਕ ਨਹੀਂ ਜਿਉਂਦੇ ਨੂੰ, ਅੱਖਾਂ ਖੁੱਲ੍ਹੀਆਂ ਦੇਖਿਆ ਹੀ ਨਹੀਂ ਉਹਨਾਂ ਨੇ, ਹੱਥਾਂ 'ਚ ਚੁੱਕ ਕੇ ਉਹਨੂੰ ਕਦੇ ਖੜਾਇਆ ਨਹੀਂ, ਠੀਕ ਹੈ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ 2-3 ਦਿਨ ਇੱਦਾਂ ਹੋ ਜਾਂਦੀ ਹੈ ਬੇਟੀ। ਅਤੇ ਉਹਨਾਂ ਨੇ ਇੱਕ ਜਾਂ ਜਿਹੜੇ ਕੱਪੜੇ ਲੈ ਕੇ ਆਉਣੇ ਬੇਟੀ ਦੇ ਕਿ ਉਹਨਾਂ ਨੂੰ ਪਾ ਕੇ ਰੀਝਾਂ ਨਾਲ, ਹੈ ਨਾ, ਕਿ ਬੇਟੀ ਪਾਏਗੀ ਨਾਨੀ ਦੇ ਹੱਥਾਂ ਦੇ ਕੱਪੜੇ, ਪਰ ਉਹਨਾਂ ਨੇ ਜਿਹੜੀ ਇੱਕ ਵਰਦੀ ਲਈ ਲਾਸਟ ਟਾਈਮ, ਉਹ ਉਹਦੇ ਨਾਲ ਹੀ ਗਈ। ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸ਼ਾਇਦ ਪਹਿਲਾਂ ਚੱਲ ਜਾਵਾਂ ਅਤੇ ਕੱਪੜੇ ਬੇਟੀ ਪਾ ਲਵੇ, ਹੈ ਨਾ। ਸਾਨੂੰ ਤਾਂ ਚਲੋ ਕਿਸੇ ਨੂੰ ਵੀ ਨਹੀਂ ਪਤਾ ਕਿ ਇੱਦਾਂ ਹੋ ਜਾਣਾ ਆ, ਪਰ ਉਹਨਾਂ ਨੇ ਲਾਸਟ ਟਾਈਮ ਕੀ ਦੱਸਿਆ ਨਹੀਂ ਜਾ ਰਿਹਾ ਕਿ ਕਿਵੇਂ ਦੱਸਾਂ ਕਿ ਉਹ ਵਰਦੀ ਉਹੀ ਲੈ ਕੇ ਆਏ ਕਿ ਜਿਹੜੀ ਉਹਨੂੰ ਲਾਸਟ ਸਮੇਂ 'ਤੇ ਪਾਉਣੀ ਸੀ।
ਜੀ ਬਾਈ ਜੀ, ਕੱਪੜੇ ਵਗੈਰਾ ਬੱਚੇ ਦੇ ਸਾਂਭੇ ਪਏ ਤੁਸੀਂ? ਕਿਉਂਕਿ ਅੱਜ ਕੱਲ੍ਹ ਦੇ ਜੇ ਸਮੇਂ ਦੀ ਗੱਲ ਕਰੀਏ ਤਾਂ ਲੋਕ ਕਹਿ ਦਿੰਦੇ ਨੇ ਕਿ ਜਦੋਂ ਕਿਸੇ ਦੀ ਡੈਥ ਹੋ ਜਾਂਦੀ ਹੈ, ਕੱਪੜੇ ਵਗੈਰਾ ਵੀ ਨਾਲ ਹੀ ਸਿੱਟ ਦਿੰਦੇ ਨੇ। ਤੁਸੀਂ ਸਾਂਭੇ ਪਏ ਨੇ? ਲੋਕ ਵਹਿਮ ਪਰਹੇਜ਼ ਤਾਂ ਨਹੀਂ ਕਰਦੇ?
ਲੋਕ ਕਰਦੇ ਹੋਣਗੇ, ਸਾਨੂੰ ਇਹਨਾਂ ਚੀਜ਼ਾਂ ਨਾਲ ਹੈ ਨਹੀਂ ਆ। ਮੇਰਾ ਬੇਬੀ ਹੈ, ਉਹਨੇ ਜਿੰਨੇ ਕੱਪੜੇ ਮੈਨੂੰ ਦਿੱਤੇ ਗਏ ਆ, ਹਾਂ ਠੀਕ ਹੈ, ਉਹਦੇ ਪੈਦਾ ਹੋਣ 'ਤੇ ਮੈਨੂੰ ਜਿੰਨੇ ਕੱਪੜੇ ਦਿੱਤੇ ਗਏ, ਮੈਂ ਸਾਰੇ ਸਾਂਭ ਕੇ ਰੱਖੇ ਆ, ਅੱਜ ਵੀ ਮੇਰੇ ਕੋਲ ਆ। ਖਾਸ ਕਰ ਜਿਹੜੀ ਉਹਦੀ ਦਾਦੀ ਨੇ ਬਣਾ ਬਣਾ ਕੇ ਦਿੱਤੇ ਸੀਗੇ ਉੱਨ ਦੇ, ਉਹ ਵੀ ਮੈਂ ਸਾਂਭ ਕੇ ਰੱਖੇ ਆ। ਲਾਸਟ ਟਾਈਮ ਜਿਸ ਦਿਨ ਸਾਡੇ ਤੋਂ ਦੂਰ ਜਾਂਦੀ ਹੈ ਬੇਟੀ ਸਾਡੀ, ਉਸ ਦਿਨ ਉਹਨੇ ਦਾਦੀ ਦੇ ਹੱਥ ਦਾ ਸਵੈਟਰ ਜਿਹੜਾ ਪਾਇਆ ਸੀ ਬਣਿਆ ਹੋਇਆ, ਉਹ ਵੀ ਸਾਡੇ ਕੋਲ ਅਸੀਂ ਸਾਂਭਿਆ ਹੋਇਆ। ਅਸੀਂ ਕੋਈ ਵੀ ਕੱਪੜਾ ਕੋਈ ਨਾਲ ਨਹੀਂ ਦਫਨਾਇਆ ਨਹੀਂ ਹੈਗਾ।
ਜੀ, ਸੋ ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ, ਜਿਸ ਘਰਾਂ ਦੇ ਵਿੱਚ ਬੱਚੇ ਨੇ, ਉਹ ਬੱਚੇ ਆਪਣੇ ਬੱਚਿਆਂ ਦੀ ਕਦਰ ਨਹੀਂ ਕਰਦੇ?
ਇਹ ਤਾਂ ਨਹੀਂ ਕਹਿੰਦੇ ਕਿ ਚਲੋ ਕਦਰ ਨਹੀਂ ਕਰਦੇ, ਹਰ ਮਾਂ ਬਾਪ ਆਪਣੇ ਬੱਚੇ ਦੀ ਕਦਰ ਕਰਦਾ ਆ। ਅਤੇ ਅਸੀਂ ਤਾਂ ਇਹੀ ਕਹਾਂਗੇ ਜਿਹੜੇ ਬੌਰਨ ਬੇਬੀ ਨੇ, ਜਿਹੜੇ ਨਵੇਂ ਨਵੇਂ ਪੈਦਾ ਹੁੰਦੇ, ਜਦੋਂ ਕਹਿ ਦਿੰਦੇ ਨੇ ਪਹਿਲੀ ਠੰਡ ਅਤੇ ਪਹਿਲੀ ਗਰਮੀ, ਉਹਨਾਂ ਨੂੰ ਬੜਾ ਸੰਭਾਲ ਕੇ ਰੱਖਣਾ ਚਾਹੀਦਾ। ਹੋ ਸਕਦਾ ਕਿਤੇ ਸਾਡੇ ਤੋਂ ਗਲਤੀ ਹੋ ਗਈ ਹੋਵੇ ਸੰਭਾਲਣ ਦੇ ਵਿੱਚ, ਤੇ ਬਸ ਉਹੀ ਅੱਜ ਗਲਤੀ ਦੀ ਸਾਨੂੰ ਇੰਨੀ ਵੱਡੀ ਸਜ਼ਾ ਮਿਲੀ ਹੈ ਕਿ ਸਾਡਾ ਸਾਡੇ ਤੋਂ ਬੇਬੀ ਦੂਰ ਹੈ।
ਤੇ ਬਾਈ ਜੀ, ਮੈਂ ਉਹ ਗੱਲ ਕਰਨ ਦਿਆ ਸੀਗਾ ਕਿ ਜਿਹੜੇ ਕੁੱਖਾਂ ਦੇ ਵਿੱਚ ਹੀ ਬੱਚੇ ਆਪਣੇ ਨੂੰ ਮਾਰ ਦਿੰਦੇ ਨੇ, ਉਹ ਮਾਂ-ਬਾਪ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਅੱਜ ਕੱਲ੍ਹ ਦੇ ਜੇ ਜ਼ਮਾਨੇ ਦੀ ਗੱਲ ਕਰੀਏ, ਤੁਸੀਂ ਦੇਖ ਲਓ ਕਿ ਸੜਕਾਂ ਦੇ ਉੱਪਰ ਵੀ ਭਰੂਣ ਮਿਲਦੇ ਨੇ, ਕੂੜਿਆਂ ਦੇ ਵਿੱਚ ਵੀ ਭਰੂਣ ਮਿਲਦੇ ਨੇ। ਉਹਨਾਂ ਨੂੰ ਲੈ ਕੇ ਮੈਂ ਪੁੱਛ ਰਿਹਾ, ਕੀ ਮੈਸੇਜ ਦੇਣਾ ਚਾਹੋਗੇ?
ਇੱਦਾਂ ਨਾ ਕਰਿਆ ਕਰੋ, ਕਿਉਂਕਿ ਬੱਚਾ ਗਲਤੀ ਮੰਨ ਲਓ ਜੇ ਕੋਈ ਤੋਂ ਗਲਤੀ ਨਾਲ ਬੱਚਾ ਕੋਈ ਹੈ ਨਾ ਹੋ ਜਾਂਦਾ, ਕਿਉਂਕਿ ਪਤਾ ਹੈ ਕਿ ਹਾਂ ਵੀ ਕਿਸੇ ਨਾਲ ਰਿਲੇਸ਼ਨਸ਼ਿਪ 'ਚੋਂ ਹੈ ਨਾ, ਜ਼ਿਆਦਾ ਤਾਂ ਬੱਚੇ ਉਹ ਕਰ ਦਿੰਦੇ ਆ ਹੈ ਨਾ ਕਿ ਜਦੋਂ ਟਾਈਮ ਓਵਰ ਹੋ ਜਾਂਦਾ, ਕੋਈ ਮੰਨ ਲਓ ਕਿ ਇਹਦੇ 'ਤੇ 100 ਤਰੀਕੇ ਆ ਹਾਂ ਵੀ ਡਾਕਟਰੀ ਇਲਾਜ ਨੇ, ਵਾਸ਼ ਕਰਵਾਉਣਾ ਜਾਂ ਕੋਈ ਹੋਰ, ਪਰ ਜਦੋਂ ਪੈਦਾ ਕਰਕੇ ਉਹਨੂੰ ਸੁੱਟਣਾ, ਉਹ ਤਾਂ ਬਈ ਇੱਦਾਂ ਨਾ ਕਰਿਆ ਕਰੋ। ਮੈਂ ਤਾਂ ਇਹੀ ਕਹਾਂਗਾ ਕਿ ਬੱਚੇ ਰੱਬ ਦੀ ਦੇਣ ਆ, ਗੋਡ ਗਿਫਟ ਹੈ ਇੱਕ, ਇਹਨੂੰ ਸੰਭਾਲੋ।
ਜੀ, ਸੋ ਬਹੁਤ ਬਹੁਤ ਧੰਨਵਾਦ ਸਮਾਂ ਦਿੰਦੇ ਲਈ। ਸੋ ਉਸ ਬੱਚੀ ਦੇ ਮਾਪੇ ਦੇ ਨਾਲ ਗੱਲਬਾਤ ਕਰਵਾਈ, ਉਸ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਡਿੱਗਦਾ ਹੈ, ਨਾਲ ਦੀ ਨਾਲ ਜਿਹੜੇ ਕੁੱਖਾਂ ਦੇ ਵਿੱਚ ਬੱਚੇ ਮਾਰ ਦਿੰਦੇ ਨੇ, ਉਹਨਾਂ ਨੂੰ ਵੀ ਨਾਲ ਦੀ ਨਾਲ ਇੱਕ ਮੈਸੇਜ ਦੇ ਰਹੇ ਨੇ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ।